ਫਤਿਹਗਡ੍ਹ ਸਾਹਿਬ 'ਚ ਨੂੰਹ ਸੱਸ ਦੇ ਭੇਦ ਭਰੇ ਹਾਲਾਤ ਵਿੱਚ ਹੋਏ ਕਤਲ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਵਾਰਦਾਤ ਫਤਿਹਗਡ੍ਹ ਸਾਹਿਬ ਦੇ ਪਿੰਡ ਸਾਨੀਪੁਰ 'ਚ ਵੀਰਵਾਰ ਨੂੰ ਵਾਪਰੀ। ਨੂੰਹ ਹਰਮਿੰਦਰ ਕੌਰ ਦੀ ਉਮਰ ਤਰੇਹਠ ਸਾਲ ਤੇ ਸੱਸ ਗੁਰਦੇਵ ਕੌਰ ਦੀ ਉਮਰ ਪਚਾਸੀ ਸਾਲ ਸੀ। ਦੋਹਾਂ ਨੂੰ ਬੇਰਹਿਮੀ ਨਾਲ ਬੇਸਬਾਲ ਨਾਲ ਕਤਲ ਕੀਤਾ ਗਿਆ ਹੈ। ਘਟਨਾ ਦਾ ਪਤਾ ਉਦੋਂ ਲੱਗਾ ਜਦੋਂ ਹਰਮਿੰਦਰ ਕੌਰ ਦਾ ਪੋਤਾ ਕਰੀਬ ਸਾਢੇ ਤਿੰਨ ਵਜੇ ਸਕੂਲੋਂ ਵਾਪਸ ਆਇਆ। ਕਿਸੇ ਨੇ ਅੰਦਰੋਂ ਦਰਵਾਜ਼ਾ ਨਾ ਖੋਲ੍ਹਿਆ ਤਾਂ ਗੁਆਂਢੀਆਂ ਨੇ ਕੰਧ ਟੱਪ ਕੇ ਦਰਵਾਜ਼ਾ ਖੋਲ੍ਹਿਆ। ਘਰ ਅੰਦਰ ਜਾ ਕੇ ਦੇਖਿਆ ਤਾਂ ਖੂਨ ਨਾਲ ਲਥਪਥ ਲਾਸ਼ਾਂ ਪਈਆਂ ਸੀ।
ਮੇਨ ਗੇਟ ਤਾਂ ਬੰਦ ਸੀਗਾ, ਪਿੱਛੇ ਆ ਗੇਟ ਆ ਜੀ, ਉਧਰ ਨੂੰ ਦਾਖਲ ਹੋਏ ਨੇ। ਇਹ ਵੀ ਅਸੀਂ ਜੋ ਬੰਦੇ ਇੱਧਰ ਮੌਜੂਦ ਸੀਗੇ, ਇਕੱਠੇ ਹੋਏ ਨੇ, ਉਹਨਾਂ ਤੋਂ ਸੁਣਿਆ ਵੀ ਪਿਛਲੇ ਗੇਟ ਰਾਹੀਂ ਆਏ ਨੇ ਬੰਦੇ।
ਜਿਹੜੀ ਲੇਡੀ ਸੀਗੀਆਂ ਗੁਰਦੇਵ ਕੌਰ, ਉਹਦੀ ਜਿਹੜੀ ਡੈੱਡ ਬੋਡੀ ਆ ਥੱਲੇ ਲੌਬੀ ਸੀਗੀ। ਹਰਮਿੰਦਰ ਕੌਰ ਦੀ ਜਿਹੜੀ ਡੈੱਡ ਬੋਡੀ ਆ ਉਹ ਉੱਪਰ ਵਾਲੇ ਬੈੱਡ ਬੈੱਡਰੂਮ ਦੇ ਵਿੱਚ ਸੀਗੀ, ਜਿਨ੍ਹਾਂ ਦੇ ਕਿ ਬੇਸਬਾਲ ਦੇ ਨਾਲ ਜਿਹੜਾ ਉੱਥੇ ਸਿਰ ਦੇ ਵਿੱਚ ਜਿਹੜੀਆਂ ਸੱਟਾਂ ਵੱਜੀਆਂ ਹੋਈਆਂ ਸੀਗੀਆਂ, ਬਲੰਟ ਸੱਟਾਂ। ਦੋਨਾਂ ਦਾ ਮਰਡਰ ਹੋਇਆ ਪਿਆ ਸੀਗਾ। ਘਰ ਦੇ ਵਿੱਚ ਕੋਈ ਚੋਰੀ ਦੀ ਕੋਈ ਇਹੋ ਜਿਹੀ ਅ, ਸਾਰਾ ਜਿਹੜਾ ਸਮਾਨ ਹੈ ਬਿਲਕੁਲ ਠੀਕ ਠਾਕ ਸੀਗਾ, ਅਸੀਂ ਸਾਰਾ ਚੈੱਕ ਵੀ ਕੀਤਾ। ਵੈਪਨ ਵੀ ਯੂਜ਼ ਕੀਤਾ ਗਿਆ ਜੋ ਜਿਹੜਾ ਬੇਸਬਾਲ ਹੈਗਾ, ਉਹ ਵੀ ਘਰ ਦੇ ਵਿੱਚ ਹੀ ਸੀਗਾ, ਜਿਹੜਾ ਕਿ ਉਹਨਾਂ ਨੇ ਆਇਡੈਂਟੀਫਾਈ ਕੀਤਾ ਵੀ ਇਹ ਸਾਡੇ ਘਰ ਦਾ ਹੈਗਾ, ਉਹ ਟੁੱਟਾ ਹੋਇਆ ਸੀਗਾ। ਬਾਕੀ ਅਸੀਂ ਸਾਰੇ ਐਂਗਲਾਂ ਦੇ ਉੱਤੇ ਇਸ ਨੂੰ ਡੀਪਲੀ ਇਨਕੁਆਇਰੀ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ।
ਘਰ ਅੰਦਰੋਂ ਕਿਸੇ ਤਰ੍ਹਾਂ ਦੀ ਲੁੱਟ ਜਾਂ ਚੋਰੀ ਦੀ ਗੱਲ ਸਾਹਮਣੇ ਨਹੀਂ ਆਈ ਹੈ। ਪੁਲਿਸ ਜਾਂਚ ਕਰ ਰਹੀ ਹੈ ਕਿ ਕਤਲ ਆਖਰ ਕਿਸ ਨੇ ਤੇ ਕਿਉਂ ਕੀਤਾ।